ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel KSP ਪਟਿਆਲੇ ਦੇ ਵਿੱਚ। ਅੱਜ ਦਿੱਲੀ ਦੇ ਵਿੱਚ ਘੁੰਮਣ ਦਾ ਮੌਕਾ ਮਿਲਿਆ ਤੇ ਮਨ ਕੀਤਾ ਵੀ ਦਿੱਲੀ ਦੀਆਂ ਕੁਝ ਜਿਹੜੀਆਂ ਚੀਜ਼ਾਂ ਨੇ ਵੇਖਣ ਵਾਲੀਆਂ ਨੇ, ਉਹਨਾਂ ਦੇ ਵਿੱਚ ਕੁਝ ਚੀਜ਼ਾਂ ਤੁਹਾਨੂੰ ਦਿਖਾਈਆਂ ਜਾਣ। ਸੋ ਅੱਜ ਅਸੀਂ ਘੁੰਮਦੇ ਘੁਮਾਉਂਦੇ ਅੱਜ ਪਹੁੰਚੇ ਹਾਂ ਅਸੀਂ ਦਿੱਲੀ ਦੇ ਚਿੜੀਆ ਘਰ ਦੇ ਵਿੱਚ, ਜਿਹਦੇ ਵਿੱਚ ਅਨੇਕਾਂ ਜਾਨਵਰ ਨੇ ਵੇਖਣ ਵਾਲੇ। ਤੇ ਸਭ ਤੋਂ ਪਹਿਲਾਂ ਅਸੀਂ 80 ਰੁਪਏ ਦੀ ਔਨਲਾਈਨ ਜਿਹੜੀ ਟਿਕਟ ਹੈ, ਟਿਕਟ ਖਰੀਦੀ। ਟਿਕਟ ਖਰੀਦ ਕੇ ਅੰਦਰ ਹੋ ਗਏ ਦਾਖਲ।
ਲਓ ਜੀ, ਸਫ਼ਰ ਕਰਦੇ ਕਰਦੇ ਅੱਗੇ ਬੱਚਾ ਰਸਤੇ ਦੇ ਵਿੱਚ ਹੀ ਆ, ਖੁਸ਼ ਸਾਰੇ ਫੁੱਲ ਖੁਸ਼ ਨਜ਼ਰ ਆ ਰਹੇ ਨੇ।
ਤੇ ਜਿਸ ਵਕਤ ਅਸੀਂ ਅੰਦਰ ਗਏ ਤੇ ਅੰਦਰ ਦੀ ਕੁਦਰਤ ਨੂੰ ਵੇਖ ਕੇ ਸੱਚੀ ਅੰਦਰ ਦੀ ਜਿਹੜੀ ਰੂਹ ਹੈ, ਰੂਹ ਖੁਸ਼ ਹੋ ਗਈ ਵੀ ਵਾਕਿਆ ਜੇਕਰ ਦਿੱਲੀ ਦੇ ਵਿੱਚ ਆਪਾਂ ਕੋਈ ਚੀਜ਼ ਵੇਖਣੀ ਹੈ ਤਾਂ ਇਸ ਚੀਜ਼ ਨੂੰ ਜ਼ਰੂਰ ਵੇਖੋ।
ਤੁਸੀਂ ਇੰਜੋਏ ਕਰੋ ਜ਼ੂ। ਲਓ ਜੀ, ਐਂਟਰੀ ਹੋ ਗਈ ਸਾਡੀ ਯੂ ਦੇ ਵਿੱਚ ਤੇ ਸਾਡੇ ਨਾਲ ਸਾਡੇ ਗੁਲਾਬ ਸਿੰਘ,
ਤੇ ਮੇਰੇ ਨਾਲ ਮੇਰੇ ਵੀਰ ਗੁਲਾਬ ਸਿੰਘ ਜੀ, ਉਹ ਆਏ ਸਨ ਇੱਥੇ ਦਿੱਲੀ ਦੇ ਵਿੱਚ ਕੰਮ ਸੀ ਘੁੰਮਣ ਦੇ ਲਈ।
ਹੱਸਦੇ ਚਿਹਰੇ ਆ, ਖੁਸ਼ ਹੋਏ, ਕਹਿੰਦੇ ਜਾਨਵਰਾਂ ਨੂੰ ਵੇਖ ਕੇ ਮੈਂ ਬਾਹਰ ਵੀ ਜਾਨਵਰ ਵਾਧੂ ਨੇ ਆ।
ਮਨ ਕੀਤਾ ਵੀ ਨਾਲ ਲੈ ਕੇ ਚੱਲੀਏ। ਸਭ ਤੋਂ ਪਹਿਲਾਂ ਅਸੀਂ ਗਏ, ਰਸਤੇ ਦੇ ਵਿੱਚ ਵੇਖਿਆ ਬਤਖ, ਜਿਹੜੀ ਪਾਣੀ ਦੇ ਵਿੱਚ ਆਰਾਮ ਨਾਲ ਬਹਿ ਕੇ ਕੁਦਰਤ ਦਾ ਆਨੰਦ ਲੈ ਰਹੀ ਸੀ।
ਕਾਲਾ ਹੰਸ ਆਮ ਦੀ ਝੁੱਗੀ ਉਹਦੀ ਕਾਬੂ
ਉਹਦੇ ਤੋਂ ਬਾਅਦ ਫਿਰ ਅੱਗੇ ਤੁਰਦਿਆਂ ਤੁਰਦਿਆਂ ਮੋਰ ਵੇਖਣ ਲਈ ਮਿਲੇ ਤੇ ਮੋਰਾਂ ਨੂੰ ਵੇਖਿਆ, ਜਿਹੜੇ ਆਪਣੇ ਪੰਖੜੀਆਂ ਦੇ ਕਰਕੇ ਵੀ ਜਾਣੇ ਜਾਂਦੇ ਨੇ, ਉਹਨਾਂ ਦੇ ਖੰਭਾਂ ਨੂੰ ਬੜਾ ਜਾਣਿਆ ਜਾਂਦਾ।
ਲਓ ਜੀ, ਹਿਰਨ ਲੱਗੇ ਨੇ ਮੋਰ। ਉੱਥੇ ਮੋਰ ਸੀ ਓਏ, ਉੱਥੇ ਵੇਖ ਲਓ ਤੁਸੀਂ ਸ਼ੇਰ ਪੂਛ ਬਾਂਦਰ, ਉਹ ਵੇਖ ਲਿਆ ਈ ਓਏ,
ਉਸ ਤੋਂ ਬਾਅਦ ਸ਼ੇਰ ਰੂਪ ਜਿਹੜਾ ਬਾਂਦਰ ਹੈ ਕਾਲੀ ਪੂਛ ਵਾਲਾ, ਉਹ ਵੇਖਿਆ ਤੇ ਉਹ ਵੀ ਕੁਦਰਤ ਦੇ ਆਨੰਦ ਲੈ ਰਿਹਾ ਸੀ, ਕਦੇ ਘੁੰਮਦਾ ਪਿਆ ਸੀ ਅੱਗੇ ਪਿੱਛੇ।
ਖੁਰਕ ਹੁੰਦੀ ਪਈ ਵਿਚਾਰੇ ਨੂੰ ਬਸ, ਕੋਈ ਗੱਲ ਨਹੀਂ। ਪੂਛ ਬਾਂਦਰ ਉਹ ਵੇਖੋ ਕਾਲਾ
ਹੋਰ ਵੀ ਜਿਹੜੇ ਲੋਕ ਸਨ, ਬੜਾ ਆਨੰਦ ਲੈ ਰਹੇ ਸਨ ਇਸ ਚੀਜ਼ ਦਾ। ਫਿਰ ਹਿਰਨਾਂ ਦੀਆਂ ਡਾਰਾਂ ਵੇਖੀਆਂ ਤੇ ਹਿਰਨ ਆਪਣੀਆਂ ਚੁੰਗਾਂ ਦੇ ਵਿੱਚ ਕਿਵੇਂ ਮਸਤੀ ਦੇ ਵਿੱਚ ਲੱਗੇ ਫਿਰਦੇ ਸਨ।
ਲੁੱਡੀਆਂ ਮਾਰਦਾ ਪਿਆ ਡਰਦਾ।
ਤੇ ਫਿਰ ਇੱਕ ਇਹੋ ਜਿਹੀ ਡਾਰ ਮਿਲੀ ਜਿਹੜੀ ਬਿਲਕੁਲ ਉਰਾਂ ਸੀ, ਨੇੜੇ ਸੀ। ਉੱਥੇ ਫਿਰ ਆਪਾਂ ਇਹ ਜਿਹੜੇ ਹਿਰਨ ਨੇ ਵਿਖਾਏ, ਮੈਂ ਕਿਹਾ ਮਨ ਕਰੇ। ਫਿਰ ਇੰਨੇ ਨੂੰ ਆਪਾਂ ਲੂੰਬੜੀ ਕੋਲ ਪਹੁੰਚ ਗਏ, ਜਿਹਨੂੰ ਚਲਾਕ ਲੂੰਬੜੀ ਦਾ ਖਿਤਾਬ ਵੀ ਦਿੱਤਾ ਜਾਂਦਾ। ਤੁਰਦਿਆਂ ਤੁਰਦਿਆਂ ਅੱਗੇ ਪਹੁੰਚ ਗਏ ਵੀ ਗੈਂਡਾ, ਅਫਰੀਕਨ ਗੈਂਡਾ ਵੀ, ਜਿਹਦੇ ਬਾਰੇ ਸੁਣਿਆ ਤੇ ਬਹੁਤ ਹੈ ਵੀ ਜਾਨਵਰ ਭਾਰੀ ਹੈ, ਪਰ ਇਹ ਅੱਜ ਦੇਖਿਆ ਗਿਆ।
ਚਲਾਕ ਲੂੰਬੜੀ
ਤੇ ਨਾਲ ਹੀ ਥੋੜ੍ਹੀ ਜਿਹੀ ਅੱਗੇ ਵੇਖੋ ਵੀ ਇੱਥੇ ਬੈਠਾ ਹੋਇਆ ਹੈ ਵੀ ਜਿਹਨੂੰ ਭਾਲੂ ਕਹਿ ਲਈਏ, ਭਾਲੂ ਬੈਠਾ ਹੋਇਆ ਸੀ।
ਕਰੋ, ਉਹ ਤੇ ਸੁੱਤਾ ਪਿਆ
ਤੇ ਨਾਲ ਇੱਥੇ ਵੇਖੋ ਆਹ ਸ਼ੇਰ ਦੇਖੋ ਵੀ ਦੂਰੋਂ ਵੇਖੋ ਝਾਤੀਆਂ ਮਾਰਦਾ ਪਿਆ, ਮਿੱਠੀਆਂ ਮਿੱਠੀਆਂ ਨਿਗਾਹ ਦੇ ਨਾਲ ਤੱਕਦਾ ਪਿਆ।
ਝਾਤੀਆਂ ਮਾਰਦਾ ਪੂਰੀਆਂ ਹੱਸਦਾ ਵੇਖੋ।
ਇਹ ਜਦੋਂ ਥੋੜ੍ਹੀ ਜਿਹੀ ਅੱਗੇ ਗਏ ਤਾਂ ਥੋੜ੍ਹੇ ਵਕਤ ਬਾਅਦ ਜਦੋਂ ਵਾਪਸ ਆਏ ਤੇ ਇਹੀ ਸ਼ੇਰ ਹੈ ਜਿਹੜਾ, ਇਹ ਫਿਰ ਉੱਥੇ ਛਾਲਾਂ ਮਾਰਦਾ ਵੇਖਿਆ ਆਪਣੀ ਮੁੱਛ ਦੇ ਵਿੱਚ, ਮੌਜ ਦੇ ਵਿੱਚ।
ਉਹ ਆ ਗਿਆ
ਤੇ ਇੰਨੇ ਨੂੰ ਆ ਗਿਆ ਫੋਨ, ਕੋਈ ਜ਼ਰੂਰੀ ਜਾਣਾ ਪਿਆ ਸਾਨੂੰ ਵਾਪਸ, ਤੇ ਇਹਦੇ ਲਈ ਫਿਰ ਜਲਦੀ ਜਲਦੀ ਅਸੀਂ ਉੱਥੋਂ ਤੁਰੇ ਤੇ ਬਾਹਰ ਨਿਕਲੇ। ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਵੋ ਤੇ ਹੋਰ ਜਾਣਕਾਰੀ ਦੇ ਲਈ ਇਸ ਚੈਨਲ ਦੇ ਨਾਲ ਜੁੜੇ ਰਹੋ।
ਪੂਰੀ।